ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਮੂਲੀ ਵਾਲਾ ਪਰੌਂਠਾ ਬਣਾਉਂਦੇ ਆ, ਜਿਹਦੇ ਵਾਸਤੇ ਆਪਾਂ ਮੂਲੀ ਨੂੰ ਕੱਦੂਕਸ਼ ਕਰਕੇ ਇਹਦਾ ਪਾਣੀ ਜਿਹੜਾ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ ਵਾ, ਹੋਰ ਥੋੜਾ ਜਿਹਾ ਨਿਚੋੜ ਲਈਏ। ਤੇ ਇਹਦੇ ਵਿੱਚ ਆਪਾਂ ਪਾਇਆ ਧਨੀਆ, ਪਿਆਜ਼ ਤੇ ਹਰੀ ਮਿਰਚ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਆ ਤੇ ਵਿੱਚ ਪਾਵਾਂਗੇ ਆਪਣੇ ਟੇਸਟ ਅਨੁਸਾਰ ਨਮਕ, ਥੋੜਾ ਜਿਹਾ ਆਪਾਂ ਚਾਟ ਮਸਾਲਾ ਪਾਵਾਂਗੇ ਤੇ ਆਹ ਪਾਵਾਂਗੇ ਆਪਾਂ ਕਾਲੀ ਮਿਰਚ ਤੇ ਰੋਸਟਡ ਜੀਰਾ ਤੇ ਥੋੜਾ ਜਿਹਾ ਆਪਾਂ ਪਾਵਾਂਗੇ ਜਵਾਇਨ, ਜਿਹਦੇ ਨਾਲ ਜਿਹੜਾ ਆਪਣਾ ਇਹ ਪਰੌਂਠਾ ਵਧੀਆ ਬਣੂਗਾ। ਅੱਜ ਦੇ ਬ੍ਰੇਕਫਾਸਟ ਵਿੱਚ ਆਪਣਾ ਮੂਲੀ ਵਾਲਾ ਪਰੌਂਠਾ। ਲਓ ਜੀ, ਇਹਦੇ ਵਿੱਚ ਆਪਾਂ ਕਈ ਜਾਣੇ ਨਾ ਮੂਲੀ ਵਾਲੇ ਪਰੌਂਠਾ ਹੋਵੇ ਜਾਂ ਆਲੂ ਵਾਲਾ ਹੋਵੇ, ਦੋ ਰੋਟੀਆਂ ਪਕਾ ਕੇ ਉਹਨਾਂ ਦੇ ਵਿੱਚ ਇਹ ਫਿਲਿੰਗ ਕਰਦੇ ਆ, ਪਰ ਮੈਂ ਨਾ ਇੱਕ ਹੀ ਪੇੜੇ ਦੇ ਵਿੱਚ ਇਹਦੀ ਫਿਲਿੰਗ ਕਰਦੀ ਆ। ਵੇਖੋ, ਹਰ ਬੰਦੇ ਦਾ ਆਪਣਾ ਆਪਣਾ ਤਰੀਕਾ ਹੁੰਦਾ। ਮੈਨੂੰ ਇਸ ਤਰ੍ਹਾਂ ਹੀ ਹੁੰਦਾ, ਇਹਦੇ ਨਾਲ ਇਹ ਹੁੰਦਾ ਕਿ ਐ ਪੂਰੀ ਜਿਹੜੀ ਫਿਲਿੰਗ ਸਾਰੀ ਰੋਟੀ ਦੇ ਵਿੱਚ ਆ ਜਾਂਦੀ ਹੈ। ਹੁਣ ਉਹਨੂੰ ਆਪਾਂ ਵੇਲ ਲੈਨੇ ਆ। ਕਦੀ ਕਦੀ ਜੀ ਕਰਦਾ ਕਿ ਆਪਾਂ ਸਰਦੀਆਂ ਦੇ ਦਿਨ ਵਾ ਤੇ ਆਪਾਂ ਜਿਹੜਾ ਵਾ ਕੋਈ ਹੈਲਦੀ ਜਿਹਾ ਪਰੌਂਠਾ ਖਾਈਏ ਤੇ ਨਾਲੇ ਕਰਾਰਾ ਵੀ। ਹੁਣ ਇਹਨੂੰ ਆਪਾਂ ਇੱਦਾਂ ਵੇਲ ਲੈਣਾ।
ਹੁਣ ਆਪਣਾ ਤਵਾ ਵੀ ਗਰਮ ਹੋ ਗਿਆ ਤੇ ਇਹਦੇ ਤੇ ਆਪਾਂ ਪਰੌਂਠਾ ਸੇਕ ਲੈਂਦੇ ਹਾਂ। ਹੁਣ ਇਹਨੂੰ ਅਸੀਂ ਉੱਪਰ ਫਰਾਈ ਕਰ ਲਾਂਗੇ। ਬਹੁਤ ਜ਼ਿਆਦਾ ਲੋੜ ਆ, ਆਪਣੀ ਮਰਜ਼ੀ ਆ, ਭਾਵੇਂ ਆਪਾਂ ਜ਼ਿਆਦਾ ਫਰਾਈ ਕਰ ਲਈਏ, ਭਾਵੇਂ ਆਪਾਂ ਘੱਟ ਕਰ ਲਈਏ। ਲੋ ਜੀ, ਹੁਣ ਆਪਣਾ ਦੂਸਰਾ ਪਰੌਂਠਾ ਵੀ ਰੈਡੀ ਹੋ ਗਿਆ। ਇਸੇ ਤਰ੍ਹਾਂ ਆਪਾਂ ਮੂਲੀ ਵਾਲੇ ਦੋ ਪਰੌਂਠੇ ਰੈਡੀ ਕਰ ਲਏ, ਕਰਾਰੇ ਕਰਾਰੇ, ਸਵਾਦ ਸਵਾਦ। ਲਓ ਜੀ, ਆਪਣੇ ਦੋਵੇਂ ਪਰੌਂਠੇ ਬਣ ਕੇ ਹੋ ਗਏ ਤਿਆਰ ਤੇ ਇਹ ਹੁਣ ਆਪਾਂ ਗਰਮ ਗਰਮ ਖਾਂਦੇ ਹਾਂ। ਲਓ ਜੀ, ਆਪਣੇ ਮੂਲੀ ਵਾਲੇ ਪਰੌਂਠੇ ਬਣ ਕੇ ਹੋ ਗਏ ਤਿਆਰ ਤੇ ਹੁਣ ਆਪਾਂ ਗਰਮ ਗਰਮ ਪਰੌਂਠੇ ਦਹੀਂ ਦੇ ਨਾਲ ਖਾਂਦੇ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਆਪ ਸਭ ਦਾ। Thank you.